ਜਦੋਂ ਆਪਾਂ ਨਾਮ ਜਪਦੇ ਹਾਂ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਨਾਮ ਜਪਦੇ ਹਾਂ। ਦਿਖਾ ਕੇ ਨਾਮ ਨਹੀਂ ਜਪਣਾ ਚਾਹੀਦਾ। ਤੇ ਨਾਮ ਜਪਦੇ ਕਿਸੇ ਨੂੰ ਦੱਸਣਾ ਵੀ ਨਹੀਂ ਚਾਹੀਦਾ ਵੀ ਮੈਂ ਇੰਨਾ ਨਾਮ ਜਪਦਾ। ਸਾਧ ਸੰਗਤ, ਮਹਾਰਾਜ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਭਲਕ ਦਾ ਸਮਾਂ ਨਾਮ ਦਾ, 12 ਤੋਂ 3। ਹੁਣ ਇੱਥੇ ਇਹ ਵੀ ਨਹੀਂ ਸਮਝਣਾ ਵੀ ਆਪਾਂ ਨੂੰ ਇਸ਼ਨਾਨ ਨਹੀਂ ਕਰਨਾ ਚਾਹੀਦਾ। ਇਸ਼ਨਾਨ ਬਹੁਤ ਜ਼ਰੂਰੀ ਹੈ। ਸਮਝਣਾ ਵੀ ਮਹਾਰਾਜ ਕਹਿੰਦੇ ਕੀ ਨੇ, ਕਿਸ ਵੇਲੇ ਨੂੰ ਕਿਹਾ ਵੀ ਇਸ਼ਨਾਨ ਨਹੀਂ ਕਰਨਾ। ਮਹਾਰਾਜ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਵੀ ਇਸ਼ਨਾਨ ਬੜਾ ਜ਼ਰੂਰੀ ਹੈ, ਮਨ ਵੀ ਤੇ ਤਨ ਰੋਜ਼ ਇਸ਼ਨਾਨ ਕਰਨਾ ਚਾਹੀਦਾ। ਜਿਹੜਾ ਬੰਦਾ ਨਹਾਉਂਦਾ ਨਹੀਂ ਨਾ, 16 ਕਲਾਂ ਚੋਂ ਇੱਕ ਕਲਾ ਉਹਦੀ ਖਰਾਬ ਹੋ ਜਾਂਦੀ ਹੈ। ਗੱਜ ਕੇ ਆਖੋ
ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ।
ਕਈ ਹਫ਼ਤਾ ਹਫ਼ਤਾ ਨਹਾਉਂਦੇ ਹੀ ਨਹੀਂ। ਦੋ ਬੰਦਿਆਂ ਨੂੰ ਮਾਫ ਹੈ, ਇੱਕ ਤਾਂ ਬਜ਼ੁਰਗ ਬਹੁਤਾ ਬਿਰਧ ਹੋ ਗਿਆ, 80-90 ਸਾਲ ਦਾ, ਸਰੀਰ ਕੰਮ ਨਹੀਂ ਕਰਦਾ, ਉਹਨੂੰ ਮਾਫ ਹੈ। ਦੂਜਾ ਕੋਈ ਰੋਗੀ ਹੋਵੇ, ਮੰਜੇ ਤੇ ਪਿਆ, ਜੇ ਉਹ ਨਾਮ ਜਪਦਾ ਕੋਈ ਗੱਲ ਨਹੀਂ। ਮਹਾਰਾਜ ਕਹਿੰਦੇ 3 ਤੋਂ 6 ਦਾ ਸਮਾਂ ਫਿਰ ਇਸ਼ਨਾਨ ਕਰਨ ਦਾ ਸਮਾਂ ਹੈ। ਜਿਹੜਾ ਨਾਮ ਦਾ ਸਮਾਂ ਉਹ 12 ਤੋਂ 3 ਦਾ।